ਜਗਾ ਤੇਰੀ ਟਾਈਮ ਤੇਰਾ ਟਾਈਮ ਤੁਹਾਡਾ ਜਗਾ ਤੁਹਾਡੀ ਜਦ ਮਰਜੀ ਦੱਸ ਦਿਓ ਜਿੱਥੇ ਡਿਬੇਟ ਕਰਨਾ ਹੋਵੇ ਦੇਖੋ ਮੈਂ ਤਾਂ ਪਹਿਲਾਂ ਸੁਣੀ ਨਹੀਂ ਤਾਂ ਹੁਣ ਮੈਂ ਸੁਣ ਰਿਆ ਸੀ ਖਬਰਾਂ ਸਾਡੇ ਸੀਐਮ ਭਗਵੰਤ ਮਾਨਸਾ ਨਾ ਤਾਂ ਮੈਂ ਤੁਹਾਨੂੰ ਮੈਂ ਸਿੱਧੀ ਗੱਲ ਦੱਸਾਂ ਮੈਂ ਕੋਈ ਗਾਲਾਂ ਕੱਢੀਆਂ ਗਾਲਾਂ ਕੱਢਾਂਗਾ ਤੇ ਜੇ ਕੋਈ ਗੱਲ ਕਰਾਂਗੇ ਮੇਰੀ ਆਲ ਤਾਂ ਮੂਰੇ ਆ ਕੇ ਕਰੂੰਗਾ ਮੈਂ ਪਿੱਛੇ ਨਹੀਂ ਹਟਦਾ ਤੇ ਭਗਵੰਤ ਸਤਿਮਾਨ ਸਿਆਂ ਜਿਹੜਾ ਤੁਸੀਂ ਆ ਗੱਲ ਕਰਦੇ ਹੋ ਨਾ ਵੀ ਮੈਂ ਚੈਲੰਜ ਕਰਦਾ ਡਿਬੇਟ ਕਰ ਲਿਓ ਚੈਨਲ ਤੇ ਸੱਦ ਲਿਓ ਜਿੱਦਣ ਮਰਜੀ ਮੈਂ ਇਸ ਕੱਲ ਦਾ ਤੁਹਾਡਾ ਚੈਲੰਜ ਮੈਂ ਤਾਂ ਨਹੀਂ ਚੈਲੰਜ ਕਰਦਾ ਪਰ ਮੈਂ ਤੁਹਾਡਾ ਚੈਲੰਜ ਰੂਲ ਕਬੂਲ ਕਰਦਾ ਜਦ ਮਰਜੀ ਜਿੱਦਾਂ ਮਰਜੀ ਕੁਰਸੀ ਡਾ ਲਿਓ ਜਿਹੜੇ ਮਰਜੀ ਚੈਨਲ ਤੇ ਡਾ ਲਿਓ ਜਿੱਥੇ ਮਰਜੀ ਆ ਜਿਓ ਤੁਹਾਨੂੰ ਅਸੀਂ ਦੱਸਾਂਗੇ ਕਿਹੜੀਆਂ ਮੁਰਗੀਆਂ ਬੱਕਰੀਆਂ ਦੇ ਤੁਸੀਂ ਪੈਸੇ ਦਿੱਤੇ ਕਿਹ ਲੈ ਕਿਹੜੀਆਂ ਮਾਵਾ ਭੈਣਾ ਦੇ 1000 ਰੁਪਏ ਦਿੱਤੇ ਕਿਹੜੇ ਕਿਹੜੇ ਤੁਸੀਂ ਹੋਰ ਇੱਕ ਕਿਹੜੀ ਤੁਸੀਂ ਮਾਲਵਾ ਨਹਿਰ ਕੱਢੀ ਹੋਰ ਬੜੀਆਂ ਗੱਲਾਂ ਨੇ ਜਦ ਮਰਜੀ ਤੁਹਾਡਾ ਚੈਲੰਜ 100% ਕਬੂਲ ਜਦ ਮਰਜੀ ਟਾਈਮ ਤੁਹਾਡਾ ਜਗਾ ਤੁਹਾਡੀ ਜਦ ਮਰਜੀ ਦੱਸ ਦਿਓ ਜਿੱਥੇ ਡਿਬੇਟ ਕਰਨਾ ਹੋ ਉੱਥੇ ਪਹੁੰਚੂ ਉੱਥੇ ਪਹੁੰਚਾਂਗੇ ਇਸ ਕਰਕੇ ਇਹ ਬਿਲਕੁਲ ਦਿਮਾਗ ਚੋਂ ਕੱਢ ਦੋ ਗੱਲ ਨਹੀਂ ਤੁਹਾਡੇ ਉਹ ਜਦੋਂ ਤੁਸੀਂ ਜਦੋਂ ਕਿਹਾ ਸੀ ਕਿਸੇ ਨੂੰ ਨਹੀਂ ਕਿਹਾ ਸੀ ਉਹ ਛੱਡੋ ਪਰ ਹੁਣ ਜਿਹੜੀ ਤੁਸੀਂ ਅੱਜ ਗੱਲ ਕੀਤੀ ਆ ਉਹਦੇ ਲਈ 100% ਜਿੱਥੇ ਮਰਜੀ ਆ ਦੋ ਟਿਕਾ ਕੇ ਕੋਈ ਵੀ ਕਿਸੇ ਗੱਲ ਦਾ ਕੋਈ ਭੁਲੇਖਾ ਨਹੀਂ ਗਾ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਜਦ ਮਰਜੀ ਆ ਜਿਓ ਮੈਂ ਤੁਹਾਡਾ ਚੈਲੰਜ ਕਬੂਲ ਕਰਦਾ